ਆਹ ਪਵਾਲੀ ਫਿਰ ਸੀਪੂ ਲੋਟ ਆ ਇਹ ਵੀ ਆਪਾਂ ਤੁਹਾਨੂੰ ਪਤਾ ਹੀ ਹੈ ਜੀ ਕਿਸਾਨ ਬੀਜ ਭੰਡਾਰ ਤੋਂ। ਹੋਰ ਕਾਇਮ ਆ ਬਈ?
ਹਾਂ ਵਧੀਆ, ਤੁਸੀਂ ਦੱਸੋ ਠੀਕ ਹੋ?
ਵਧੀਆ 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 ਵਧੀਆ। ਲੋਟ ਹੈ, ਲੋਟ ਹੈ।
ਤੇਰਾ ਬਲੌਗ ਜੇ ਮੈਂ ਸਾਰੇ ਦੇਖਦਾ ਹੁੰਦਾ।
ਵਾਹ ਵਾਹ ਵਾਹ, ਧੰਨਵਾਦ ਬਾਈ, ਧੰਨਵਾਦ। ਹਾਂਜੀ ਮੈਤਰੀ ਜੀ, ਕਾਇਮ ਹੋ ਜੀ? ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ। ਟੀਪੂ ਨੂੰ ਦੇ ਤੀਆਂ। ਸਾਡੇ ਭਾਈ ਸਾਰੀ ਹੋਈ ਫਿਰਦੀ ਆ ਮਿੱਤਰੋ। ਆ ਬਾਤ ਆ ਯਾਰ। ਹਾਂ, ਹੋਰ ਸੁਣਾਓ, ਲੋਟਾ ਬਾਈ?
ਉਹ ਮਾਲਕ ਦੀ ਬੇਨਤੀ ਕਰਦੇ ਆ, ਐਸਐਚਓ ਸਾਹਿਬ ਦੇਣ ਨਹੀਂ ਲੰਗਰ ਦੇ ਸਕਦਾ, ਸਾਡਾ ਹਲਕਾ ਨਹੀਂ ਦੇ ਸਕਦਾ।
ਸਰਦਾਰ ਬਣ ਗਿਆ ਅਸਲੀ ਸਰਦਾਰ ਇਹ ਹੁਣ। ਸਾਰਾ ਕੁਛ ਮਾੜੇ ਚੰਗੇ ਕੰਮ ਦੇਖ ਲਏ ਨੇ ਦੁਨੀਆ, ਪਰ ਅਸਲੀ ਅਸਲੀ ਅੱਜ ਬਣ ਗਿਆ ਹੁਣ।
ਐ ਜਿਹੀਆਂ ਰੂਹਾਂ ਕਦੇ ਕਦੇ ਪੈਦਾ ਹੁੰਦੀਆਂ ਨੇ ਜਹਾਨ ਦੇ ਉੱਤੇ।
ਹਾਂ, ਹੁਣ ਆਪਾਂ ਬਣਾ ਕਹਿੰਦੇ ਵੀ ਆ ਜੀ ਵੀ
ਆ ਜਿਹੜਾ ਹੁਣ ਨਾ ਉੱਥੇ ਗੱਪ ਕਮਾਈ ਹੋਈ ਹੋਈ ਸੀ, ਜੇ ਬੱਬਰ ਸ਼ੇਰ ਨਾ ਖੜਾ ਹੁੰਦਾ।
ਬਣਾਓ ਤਾਂ ਪਤਾ ਹੀ ਆ, ਅੱਗੇ ਤਾਂ ਬਹੁਤ ਬਣਾਉਂਦੇ ਸੀ।
ਮਹਾਰਾਜ ਜੀ ਵਧਾਈਆਂ ਜੀ, ਵਧਾਈਆਂ ਦੁਸਹਿਰੇ ਦੀਆਂ। ਪਹਿਲਾਂ ਤਾਂ ਕਹਾਣੀ ਬਾਈ ਹੈਂ,
ਹਾਂ, ਬਾ ਬਾ।
ਇਹ ਨਹੀਂ ਕਹਿੰਦੇ ਕਿਹੜਾ ਲੈ ਕੇ ਜਾਊ ਖਿੱਚ ਕੇ।
ਕੀ ਹਾਲ ਆ ਬਈ?
ਵਧੀਆ ਵਧੀਆ, ਦੁਸਹਿਰੇ ਦੀਆਂ ਮੁਬਾਰਕਾਂ ਪਹਿਲਾਂ ਤਾਂ।
ਬਹੁਤ ਬਹੁਤ ਮੁਬਾਰਕਾਂ ਬਈ।
ਹੋਰ ਸੁਣਾ, ਲੋਟਾ ਕੰਮ ਘਰ ਪਰ ਕਿਵੇਂ ਰਿਹਾ ਮਾਸੀ ਦੁਸਹਿਰਾ, ਤੁਸੀਂ ਵੀ ਦੱਸੋ ਫਿਰ।
ਬਹੁਤ ਸੋਹਣਾ।
ਭਾਈ ਬਹੁਤ ਵਧੀਆ ਰਿਹਾ ਦੁਸਹਿਰਾ।
Welcome to my blog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਆ ਮਿੱਤਰੋ ਆਪਣੇ ਬਲੌਗ ਦਾ ਦੋ ਸੌ ਇਕਿਆਸੀਵਾਂ ਦਿਨ, ਤਰੀਕ ਅੱਜ ਦੋ ਅਕਤੂਬਰ। ਇੱਕ ਤਾਂ ਬਾਈ ਅੱਜ ਆ ਗਾਂਧੀ ਜਯੰਤੀ, ਇੱਕ ਅੱਜ ਦੁਸਹਿਰਾ, ਠੀਕ ਹੈ। ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਹਾਂ, ਅੱਜ ਬਹੁਤ ਵੀਡੀਓ ਜਿਹੀਆਂ ਵੀ ਬਹੁਤ ਪਾਈਆਂ ਪਈਆਂ ਨੇ ਗਾਂਧੀ ਤੇ ਰਾਵਣ ਦੀ ਲੜਾਈ ਜੀ ਆਪਸ 'ਚ, ਦੁਸਹਿਰਾ ਜਾਂ ਲੜਾਈ ਜੇ ਘੁਲਦੇ ਜੇ ਵੀ ਦੇਖੋ ਕਿਹੜਾ ਜਿੱਤਦਾ, ਵੀ ਉਹ ਕਹਿੰਦਾ ਮੇਰਾ ਦੇਣਾ, ਉਹ ਕਹਿੰਦਾ ਮੇਰਾ ਦੇਣਾ। ਠੀਕ ਹੈ ਬਾਈ, ਦੁਸਹਿਰੇ ਦਾ ਬਸ ਅਸਲੀ ਮਹੱਤਵ ਤਾਂ ਇਹੀ ਹੈ ਯਾਰ। ਅਜੇ ਉੱਧਰ ਨੂੰ ਜਾਂਦੇ ਜਾਂਦੇ ਗੱਲ ਕਰਦੇ ਆ, ਇੱਧਰ ਨੂੰ ਫਿਰ ਥੋੜ੍ਹਾ ਜਿਹਾ ਸੂਰਜ ਵਾਲਾ ਚੜ੍ਹਦਾ ਹੀ ਹੈ ਨਾ ਫੇਸ ਤੇ, ਫਿਰ ਕਾਲਾ ਜਿਹਾ ਹੋ ਜਾਣਾ। ਇਹ ਤਾਂ ਬਈ ਦੁਸਹਿਰਾ ਸੀ ਯਾਰ ਜਿਹੜਾ ਤੁਹਾਨੂੰ ਪਤਾ ਹੀ ਆ ਹਨਾ, ਇਹ ਬੁਰਾਈ ਦਾ ਪ੍ਰਤੀਕ ਹੈ ਤੇ ਅੱਛਾਈ ਜਿੱਤੀ ਸੀ। ਇਹ ਦਿਨ ਰਾਮਚੰਦਰ ਨੇ ਰਾਵਣ ਤੇ ਜਿੱਤ ਪ੍ਰਾਪਤ ਕਰੀ ਸੀ। ਰਾਵਣ ਵੀ ਕੋਈ ਐ ਮਾੜਾ ਨਹੀਂ ਸੀ ਬਾਈ, ਜਿਵੇਂ ਉਹ ਕਹਿੰਦੇ ਹੁੰਦੇ ਨੇ ਹਨਾ, ਸਾਰੇ ਕਹਿੰਦੇ ਨੇ ਯਾਰ, ਜਿਵੇਂ ਦੱਸਿਆ ਉਹਦੇ ਬਾਰੇ ਵੀ ਇੰਨੇ ਵੈਦ ਜਾਣਦਾ ਸੀ, ਇੰਨਾ ਤਾਕਤਵਰ ਸੀ, ਉਹਦਾ ਜਿਵੇਂ ਇੱਕ ਘਰ ਦਾ ਭੇਤੀ ਉਹਦਾ ਭਾਈ ਮਾਰ ਗਿਆ, ਲੰਕਾ ਢਾਹ ਗਿਆ। ਠੀਕ ਹੈ, ਇਹ ਗੱਲਾਂ ਨੇ ਯਾਰ, ਗੱਲਾਂ ਬਸ ਉਹੀ ਬਾਈ ਜਿਵੇਂ ਆਪਾਂ ਕਰਦੇ ਹੁੰਦੇ ਆ ਵੀ ਬੁਰਾਈ ਯਾਰ ਤੁਹਾਡੇ ਅੰਦਰ ਦੀ ਜਿਹੜੀ ਬੁਰਾਈ ਹੈ, ਜਿਵੇਂ ਨਸ਼ਾ ਆਪਣੇ ਅੰਦਰ ਹੈ ਨਾ, ਬੁਰਾਈ ਨਸ਼ਾ ਸੀ ਯਾਰ, ਨਸ਼ੇ ਨੇ ਮੈਨੂੰ ਵੀ ਪਾਗਲ ਹੀ ਕਰ ਰੱਖਿਆ ਸੀ। ਠੀਕ ਹੈ, ਉਹ ਬੁਰਾਈ ਯਾਰ ਆਪਦਾ ਰੰਗ ਦਿਖਾਉਂਦੀ ਹੁੰਦੀ ਆ। ਉਹੀ ਗੱਲ ਆ ਬਾਈ, ਪੁਤਲੇ ਫੂਕ ਕੇ ਨਹੀਂ ਕੁਛ ਹੁੰਦਾ ਹੁੰਦਾ ਯਾਰ। ਠੀਕ ਆ, ਆਪਦੇ ਅੰਦਰ ਦੀ ਬੁਰਾਈ ਖਤਮ ਕਰੋ। ਮੈਂ ਤਾਂ ਰੋਜ਼ ਹੀ ਕਹਿਣਾ ਯਾਰ ਤੁਹਾਨੂੰ ਹਨਾ, ਜੇ ਤੁਸੀਂ ਆਪਦੇ ਅੰਦਰ ਦੀ ਬੁਰਾਈ ਖਤਮ ਕਰੋਗੇ ਬਾਈ, ਨਸ਼ੇ ਰੂਪੀ ਜਿਹੜਾ ਨਸ਼ਾ ਛੱਡੋਗੇ, ਠੀਕ ਹੈ, ਚੰਗਿਆਈ ਆਪੇ ਆਊ, ਆਪੇ ਥਾਂ ਲਊ, ਠੀਕ ਹੈ। ਨਿਕਲੋ ਯਾਰ ਇਹ ਚੋਂ ਬਾਈ। ਆਪਾਂ ਤਾਂ ਰੋਜ਼ ਹੀ ਕਹਿੰਦੇ ਅੱਜ ਦੁਸਹਿਰੇ ਵਾਲੇ ਦਿਨ ਵੀ ਅੱਧੇ ਤਾਂ ਪਹਿਲਾਂ ਤਾਂ ਅਸੀਂ ਮਨਾਉਂਦੇ ਦੁਸਹਿਰਾ ਐਂ ਹੁੰਦੇ ਸੀ, ਤੜਕੇ ਉੱਠ ਕੇ ਐਂ ਲੱਗਦਾ ਵੀ ਮੰਮੀ ਪੈਸੇ ਦੇ, ਅੱਜ ਦੁਸਹਿਰਾ ਹੈ, ਠੀਕ ਹੈ, ਵੀ ਨਸ਼ਾ ਹੀ ਕਰਨਾ ਹਨਾ। ਪਰ ਜਦੋਂ ਆਪਾਂ ਹੌਲੀ ਹੌਲੀ ਸਮਝਾਂਗੇ ਇਹ ਚੀਜ਼ਾਂ ਨੂੰ ਯਾਰ, ਵੀ ਬੁਰਾਈ ਨੂੰ ਖਤਮ ਕਰੋ ਹਨਾ, ਇਕੱਲੇ ਪੁਤਲੇ ਫੂਕ ਕੇ ਰਾਵਣ ਦਾ ਨਹੀਂ, ਜਾਂ ਅੰਦਰੋਂ ਯਾਰ ਤੁਹਾਨੂੰ ਕਲੀਨ ਹੋਣਾ ਪਊ। ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਅੰਦਰੋਂ ਸਾਫ਼ ਹੋਣਾ ਪਊ, ਵੀ ਦਿਖਾਵਾ ਨਹੀਂ ਯਾਰ, ਬਾਹਰੋਂ ਤਾਂ ਹੁਣ ਕਿੰਨੇ ਮਰਜ਼ੀ ਪੁਤਲੇ ਫੂਕੀ ਜਾ, ਉਹ ਕਰੀ ਜਾ, ਉਹਦਾ ਕੀ ਫਾਇਦਾ ਹਨਾ। ਚੱਲ ਬਣੇ ਆਏ ਨੇ ਬਾਈ ਤਿਉਹਾਰ, ਜਿਵੇਂ ਚੱਲਦੇ ਆਏ ਨੇ। ਜੇ ਹੁਣ ਅੱਧੇ ਕਹਿਣਗੇ ਵੀ ਭੈਣ ਦੀ ਪੈ ਗਿਆ ਮਨਾ ਕੇ ਆਪ ਇੰਨੇ ਦੁਸਹਿਰੇ ਸਾਨੂੰ ਮੱਤਾਂ ਦਿੰਦਾ, ਠੀਕ ਆ, ਉਹ ਵੀ ਗੱਲ ਬਾਈ ਫਿਰ ਗਲਤ ਹੋ ਜਾਂਦੀ ਹੈ ਹਨਾ। ਪਰ ਮੈਂ ਤਾਂ ਐਂ ਕਹਿਣਾ ਵੀ ਸਮਝਦਾਰ ਬਣੋ ਯਾਰ, ਕਿਉਂਕਿ ਬੁਰਾਈ ਤਾਂ ਬੁਰਾਈ ਹੈ ਯਾਰ, ਕੋਈ ਵੀ ਬੁਰਾਈ ਹੈ, ਕਿਸੇ ਦਾ ਮਾੜਾ ਕਰਨਾ, ਕੋਈ ਨਸ਼ਾ ਕਰਨਾ, ਕਿਸੇ ਦਾ ਹੱਕ ਖਾਣਾ, ਠੀਕ ਹੈ, ਇਹ ਸਾਰੀਆਂ ਬੁਰਾਈਆਂ 'ਚ ਆ ਜਾਂਦੀਆਂ ਨੇ। ਨਸ਼ਾ ਸਾਰਿਆਂ ਤੋਂ ਵੱਡੀ ਬੁਰਾਈ ਹੈ ਬਈ, ਕਿਉਂਕਿ ਜਦੋਂ ਨਸ਼ਾ ਬੰਦਾ, ਜਿਵੇਂ ਮੈਂ ਕਹਿੰਦਾ ਹੁੰਦਾ, ਨਸ਼ਾ ਕਰਕੇ ਸਹੀ ਰਿਹਾ ਹੀ ਨਹੀਂ ਜਾ ਸਕਦਾ, ਠੀਕ ਆ। ਸੋ ਮੈਂ ਇਹੀ ਪ੍ਰਣ ਕਰਦਾ ਹੁੰਦਾ ਬਈ ਹਰੇਕ ਜਿਵੇਂ ਪੰਦਰਾਂ ਅਗਸਤ ਕਿਸੇ ਵੀ ਚੀਜ਼ ਤੇ ਯਾਰ ਆਪਣਾ ਤਾਂ ਬਸ ਸੁਨੇਹਾ ਹੀ ਇਹ ਹੁੰਦਾ ਵੀ ਨਸ਼ੇ 'ਚੋਂ ਨਿਕਲੋ ਯਾਰ, ਠੀਕ ਹੈ। ਜੇ ਨਸ਼ੇ 'ਚੋਂ ਨਿਕਲੋਗੇ ਯਾਰ ਫੇਰ ਜਿੱਤੋਗੇ ਹਨਾ, ਅਸਲੀ ਜਿੱਤ ਤੁਹਾਡੀ ਉਹੀ ਹੋਊਗੀ। ਮੈਂ ਜਿਵੇਂ ਜਿੰਨੇ ਵੀ ਮੇਰੇ ਕੋਲੇ ਆਉਂਦੇ ਹੁੰਦੇ ਨੇ, ਮੈਂ ਉਹਨਾਂ ਨੂੰ ਐਂ ਕਹਿਣਾ ਹੁੰਦਾ ਵੀ ਤੁਸੀਂ ਐਂ ਨਾ ਰੱਖੋ, ਉਹ ਕਹਿਣਗੇ ਸਾਨੂੰ ਕੰਮ ਮਿਲ ਜੇ, ਫਲਾਨਾ ਮਿਲ ਜੇ। ਮੈਂ ਕਹਿਣਾ ਹੁੰਦਾ ਤੁਹਾਡਾ ਮਕਸਦ ਹੀ ਇੱਕ ਹੋਣਾ ਚਾਹੀਦਾ ਵੀ ਨਸ਼ੇ 'ਤੇ ਜਿੱਤ ਪ੍ਰਾਪਤ। ਜਦੋਂ ਤੁਹਾਡੀ ਨਸ਼ੇ 'ਤੇ ਜਿੱਤ ਪ੍ਰਾਪਤ ਹੋ ਗਈ, ਕੰਮ ਕੁੰਮ ਦੇ ਤੁਹਾਨੂੰ ਕੋਈ ਤੋੜੇ ਨਹੀਂ ਰਹਿਣੇ ਯਾਰ, ਤੁਹਾਡੀ ਜ਼ਿੰਦਗੀ ਬਦਲ ਜੂ। ਸੋ ਇਹੀ ਕਹਿੰਦੇ ਆ ਬਾਈ, ਦੇਖਦੇ ਹਾਂ ਅੱਜ ਕਿਵੇਂ ਲੰਘਦਾ ਦਿਨ, ਦਿਖਾਵਾਂਗੇ ਦੁਸਹਿਰਾ ਵੀ, ਜਵਾਕ ਜੇ ਵੀ ਆਏ ਹੋਏ ਨੇ ਕਰਮਨ ਉਹਨਾਂ ਨੂੰ ਅੱਗੇ ਕਿਹੜੇ ਦੁਸਹਿਰੇ ਦਿਖਾਉਂਦੇ ਸੀ। ਇਹੀ ਆ ਬਾਈ, ਮੈਂ ਫੇਰ ਇਹੀ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ, ਫੇਰ ਇਹੀ ਅਪੀਲ ਕਰਦਾ ਵੀ ਮਿੱਤਰੋ ਨਿਕਲੋ ਯਾਰ, ਇਹ ਨਸ਼ਾ ਰੂਪੀ ਰਾਵਣ ਤਾਂ ਨਹੀਂ ਤੁਹਾਨੂੰ ਤੁਹਾਡੀ ਜ਼ਿੰਦਗੀ ਜਮਾਂ ਤਬਾਹ, ਪਤਾ ਹੀ ਹੈ ਯਾਰ ਹੁਣ ਮੈਨੂੰ ਤਬਾਹ ਕਰਕੇ ਰੱਖ ਹੀ ਦਿੰਦਾ ਹਨਾ, ਤਬਾਹੀ ਹੋਈ ਪਈ ਹੁੰਦੀ ਹੈ। ਆਪਣੇ ਆਪ ਨੂੰ ਬਦਲੋ, ਥੋੜ੍ਹੀ ਹਿੰਮਤ ਕਰੋ ਤੇ ਆਪਣੇ ਤੇ ਜਿੱਤ ਪ੍ਰਾਪਤ ਕਰੋ, ਠੀਕ ਹੈ। ਤੇ ਬਾਕੀ ਬਾਈ ਆਸ ਕਰਦੇ ਹਾਂ ਦੁਸਹਿਰਾ ਤੁਹਾਡੇ ਲਈ ਖੁਸ਼ੀਆਂ ਹੀ ਲੈ ਕੇ ਆਊ ਹਨਾ ਸਾਰਿਆਂ ਨੂੰ, ਜਿੰਨੇ ਸਾਨੂੰ ਚਾਹੁੰਦੇ ਨੇ, ਸਾਨੂੰ ਪਿਆਰ ਕਰਦੇ ਨੇ, ਸਾਡੇ ਦਰਸ਼ਕ ਨੇ, ਉਹਨਾਂ ਨੂੰ ਬਾਈ ਦੁਬਾਰੇ ਫੇਰ ਮੁਬਾਰਕਾਂ ਦੁਸਹਿਰੇ ਦੀਆਂ ਹਨਾ। ਤੇ ਬੁਰਾਈਆਂ ਨਾਲ ਲੜਦੇ ਰਹੋ ਮਿੱਤਰੋ, ਕਿਉਂਕਿ ਜਿਵੇਂ ਮੈਂ ਕਹਿਣਾ ਹੁੰਦਾ ਲੜਦਿਆਂ ਦੀ ਹਾਰ ਨਹੀਂ ਹੁੰਦੀ, ਹਾਰ ਮੰਨ ਲੈਣਾ ਹਾਰ ਆ, ਠੀਕ ਹੈ। ਲੜੋਗੇ ਤਾਂ ਜਿੱਤੋਗੇ। ਬਸ ਇੰਨਾ ਕਹਿੰਦੇ ਹੋਏ ਧੰਨਵਾਦ, ਬਣੇ ਰਹੋ ਸਾਡੇ ਨਾਲ ਸਾਡੇ ਬਲੌਗ। ਫਿਰ ਦੁਸਹਿਰਾ ਮਿੱਤਰੋ ਤੁਹਾਨੂੰ ਪਤਾ ਹੀ ਹੈ, ਫਿਰ ਹੁਣ ਗੰਨੇ ਵੀ ਚੂਪੇ ਜਾਂਦੇ ਨੇ ਦੁਸਹਿਰੇ ਵਾਲੇ ਦਿਨ, ਤਾਂ ਕਰਕੇ ਦਾਤੀ ਚੱਕ ਲਏ ਸੀ ਆਪਾਂ। ਆ ਬੱਚਾ ਪਾਰਟੀ ਆਪਣੇ ਨਾਲ ਆ, ਇਹਨਾਂ ਨੂੰ ਅੱਜ ਚਪਾਉਣੇ ਆ ਗੰਨੇ। ਗੰਨੇ ਥੋੜੇ ਜਿਹੇ ਬਰੀਕ ਨੇ ਯਾਰ।
ਤੇਲ ਬਹੁਤ ਪਈ ਪਈ
ਚੱਲ ਵਧੀਆ ਹੋ ਗਿਆ, ਬਰੀਕ ਨੇ, ਨਹੀਂ ਦੰਦ ਟੁੱਟ ਜਾਂਦੇ। ਸ਼ਰਟ ਲਿਬੜੂ ਤੇਰੇ ਨਾਲ।
ਇੰਨੀ ਕੁ ਤਾਂ ਫਿਰ ਲਿਬੜੂਗੀ। ਆ ਲੈ ਇਧਰ ਸਕੈਚ ਸਾਹਿਬ
ਚੂਪਣੀ ਜਾਵੇ। ਥੱਲੋਂ ਤਾਂ ਹੁਲੀਆ ਹੀ ਖਰਾਬ ਆ।
ਆ ਵੀ ਲੈ। ਹੂੰ
ਥੱਲੋਂ ਤਾਂ ਜਮਾਂ ਹੀ ਖਰਾਬ ਨੇ, ਉੱਤੋਂ ਹੀ ਨੇ ਚੂਪਣ ਵਾਲੇ।
ਅੱਛਾ ਜੀ,
ਕਾਲੇ ਕਾਲੇ ਤਾਂ ਹੋਏ ਪਏ ਆ ਸਾਰੇ।
ਤਿੰਨ ਹੋ ਗਏ ਬਹੁਤ ਆ।
ਬਹੁਤ। ਓਏ।
ਚੱਕੋ ਮਿੱਤਰੋ ਗੰਨੇ। ਫਿਰ ਘੜਦੇ ਆ ਮਿੱਤਰੋ ਗੰਨਾ, ਘੜ ਕੇ ਜਵਾਕਾਂ ਨੂੰ ਸਾਫ਼ ਕਰਕੇ ਫੇਰ ਦਿੰਦੇ ਆ ਇਹਨਾਂ ਨੂੰ ਚੂਪਣ ਦੇ ਲਾਇਕ ਕਰਕੇ। ਚੰਗਾ ਹੁੰਦਾ ਕਹਿੰਦੇ ਦੁਸਹਿਰੇ ਨੂੰ ਗੰਨਾ ਚੂਪਣਾ। ਆਏ ਆ ਮਿੱਤਰੋ ਕਹਾਣੀ। ਜਿਹੜਾ ਆਹ ਜੜਾਂ ਜਿਹੀਆਂ ਨੇ ਨਾ, ਆਏ ਹੁੰਦੀਆਂ ਨੇ ਸਾਫ਼ ਇਹ, ਐਂ ਕਰਕੇ ਦੇਖੋ ਬਣਦੀ ਹੈ ਗੱਲ। ਜਮਾ ਐ ਬਣਾ ਦੂ, ਚਿੱਟਾ ਚਿੱਟਾ ਕਰ ਦੂ। ਐਂ ਘੜੇ ਜਾਂਦੇ ਨੇ ਗੰਨੇ ਵੀਰੇ, ਚਪਾਵਾਂਗੇ ਅੱਜ ਸਾਰਿਆਂ ਨੂੰ। ਇੱਕ ਥਾਵੇਂ ਬਹਿ ਕੇ ਚੂਪ ਲਿਓ ਹੁਣ, ਠੀਕ ਆ? ਥਾਂ ਥਾਂ ਨਾ ਖੜਿਆਓ, ਉਹ ਉੱਥੇ ਮੰਜਾ ਡਾ ਲਓ, ਮੰਜਾ ਡਾ ਕੇ ਉਹਤੇ ਬਹਿ ਕੇ ਇੱਕ ਥਾਂ ਚੱਕਿਆ ਜਾਓ। ਚਲੋ ਵੀ ਮਿੱਤਰੋ, ਬਣਾ ਤੇ ਗੰਨੇ ਬਾ ਬੰਦ ਕਰ ਦੋ। ਇਹਦਾ ਪਤਾ ਨਹੀਂ ਯਾਰ, ਜੇ ਪਤਾ ਕਿਸੇ ਨੂੰ ਦੱਸੋ ਸਾਨੂੰ ਵੀ ਦੁਸਹਿਰੇ ਨੂੰ ਗੰਨਾ ਕਿਉਂ ਚੂਪਿਆ ਜਾਂਦਾ, ਇਹਦਾ ਕੀ ਕਾਰਨ ਹੈ। ਇੱਕ ਚਿੱਬੜ ਜੇ ਵੀ ਭਾਲ ਕੇ ਲੈ ਜਾਂਦੇ ਹੁੰਦੇ ਨੇ ਲੋਕ, ਚਿੱਬੜਾਂ ਦਾ ਤਾਂ ਮੱਥਾ ਟੇਕਦਾ ਹੋਊ, ਪਤਾ ਨਹੀਂ। ਠੀਕ ਆ, ਆਪਾਂ ਪਸ਼ੂਆਂ ਨੂੰ ਵੀ ਦੁਸਹਿਰੇ ਵਾਲੇ ਦਿਨ ਟੋਕਾ ਹੋ ਜਾਊਗਾ ਵਿੱਚ ਹੀ। ਇੱਥੇ ਇੱਕ ਥਾਂ ਢੇਰੀ ਲਾਈ ਹੈ ਪੁੱਤਰੀ, ਓਕੇ। ਆ ਫਿਰ ਚੂਪ ਕੇ ਬੱਚਿਆਂ ਨੂੰ ਵੀ ਚੁਪਾ ਤੇ ਗੰਨੇ ਮਿੱਤਰੋ। ਆਪਾਂ ਵੀ ਐਡਾ ਕਟੋਰੀ ਲੈ ਲਈ।
ਆਉਂਦਾ ਚੂਪਣਾ ਹੋ? ਪਹਿਲਾਂ ਚੂਪਿਆ ਤੈਂ? ਤੂੰ ਤਾਂ ਚੂਪਦਾ ਹੀ ਹੋਏਗਾ ਨਾ, ਹੈ?
ਖਾਣਾ ਟਾਈਮ ਹੋ ਗਿਆ।
ਤੈਨੂੰ ਕਰ ਬਣਾਉਂਦਾ?
ਹਾਂ, ਮੈਂ ਤਾਂ ਬਹੁਤ ਚੁੱਪੇ ਹੋਈ।
ਅੱਛਾ ਜੀ, ਬੜੇ ਖਤਰਨਾਕ ਬੱਚੇ ਨੇ ਜੀ ਇਹ ਵੀ। ਲਿਆ ਮਿੱਤਰੋ ਆਪਾਂ ਜਵੀ ਜੀ ਲੈਣ ਤੇ ਬੀਜ ਦੇਂਗੇ ਅੱਜ। ਹੁਣ ਆਏ ਸੀ ਮਿੱਤਰੋ ਅਸੀਂ ਜਵੀ ਲੈਣ। ਕਿਹੜੇ ਦੇ ਲਈਏ ਸੀ ਪੂਬਰਾ?
ਇਹ ਲਾ, ਮੈਂ ਤਾਂ ਕੁੱਕੜ ਦੇ ਲੈ ਕੇ ਗਿਆ ਸੀ, ਤੂੰ ਦੇਖ ਲੈ ਕਿਹਦੇ ਲੈਣੀ ਆ। ਪਹਿਲਾਂ ਕਿਹਦੇ ਲੈਣਾ?
ਚੱਲ ਪਹਿਲਾਂ ਉਹਦੇ ਮੈਂ ਲੈਣਾ ਉਹਨਾਂ ਕਿਸਾਨ ਵਾਲਿਆਂ ਨੇ।
ਬਸ ਫਿਰ ਉਹਨਾਂ ਦੀ ਲੈ ਲਾ ਜੇ ਤੇਰਾ ਮਿੱਤਰ ਨੇ ਵਧੀਆ, ਉਹਨਾਂ ਨੂੰ ਕਹਿ ਦਾਂਗੇ। ਬਾਕੀ ਦੇਖ ਲਾਂਗੇ ਜਾ ਕੇ, ਜੇ ਲੋਟ ਲੱਗੀ ਵਧੀਆ ਜਿਹੜਾ ਉਹਦੀ ਲੈ ਲਾਂਗੇ।
ਹਾਂ, ਬਸ ਠੀਕ ਠਾਕ।
ਹਾਂ, ਦੁਸਹਿਰੇ ਦਾ ਦੇਣਾ ਅੱਜ ਨਾਲੇ ਚੰਗਾ।
ਹਾਂ, ਬੀਜ ਦੀ ਅੱਜ
ਹੋਰ ਅੱਜ ਵੀ ਹਾਂ, ਅੱਜ ਤਾਂ ਨਵੇੜ ਫਿਰ ਦੁਸਹਿਰੇ ਤਾਂ ਮੰਨ ਹੋ ਰਿਹਾ। ਮੈਂ ਤਾਂ ਬਹੁਤ ਵਧ ਗਿਆ ਹੁਣ,
ਹੈ
ਬਹੁਤ ਵਧ ਗਿਆ ਬਹੁਤ।
ਸਤਾਹਠ ਛੇ ਸੌ ਨੱਬੇ ਆ।
ਸਾਢੇ ਸੱਤ ਸੌ ਆ ਐ ਮੰਨ ਛੇ ਸੌ।
ਹਾਂ, ਉਦੋਂ ਮੇਰਾ ਭਾ ਆਹੋ ਸੀ, ਉਹ ਸੱਤਰ ਸੀਗਾ, ਫਿਰ ਬਹੁਤ ਘਟਾਤਾ ਯਾਰ ਤੰਨ ਕੁ।
ਹਾਂ, ਮਿਹਨਤ ਕਰਦੇ ਹੋ, ਸਵੇਰੇ ਜਾਂਦੇ ਹੋ ਬਈ।
ਹਾਂ,
ਉਦੋਂ ਮੇਰਾ ਸਤਾਹਠ ਸੀ, ਹੁਣ ਮੈਨੂੰ ਲੱਗਦਾ ਬਹੱਤਰ ਤਿਹੱਤਰ ਹੋਇਆ ਪਿਆ।
ਦੇਖ ਤੇਰਾ ਵੀ, ਤੇਰਾ ਤਾਂ ਤੇਰਾ ਤਾਂ ਉਨਾ ਹੀ ਹੈ ਯਾਰ, ਮੈਨੂੰ ਲੱਗਦਾ ਉਦੋਂ ਵੀ ਇੰਨਾ ਕੀ ਸੀ,
ਉਦੋਂ ਵੀ ਇੰਨੀ ਸੀ। ਹਾਂ, ਉਦੋਂ ਪਰ ਐਂ ਕਹਿੰਦਾ ਸੀ ਵੀ ਹੁਣ ਦੁਬਾਰੇ ਭੱਜਣ ਆਇਆ ਕਰੂੰਗਾ।
ਇਕਹੱਤਰ ਉਹ ਸੀ, ਕਿੰਨਾ ਸੀ?
ਉਦੋਂ ਵੀ ਇੰਨਾ ਕੀ ਸੀ ਇਕਹੱਤਰ ਯਾਰ, ਜਦੋਂ ਆਪਾਂ ਤੋੜਿਆ ਸੀ। ਫਿਰ ਇੰਨੇ ਦਾ ਕੀ ਆ
ਕੈਂਟ ਦੀ
ਉਹਨਾਂ ਦਾ ਦੱਸ ਭਰਾ ਦਾ ਉਹਦਾ।
ਆਹ ਪਵਾ ਲਈ ਫਿਰ ਮਿੱਤਰੋ ਕੈਂਟ ਦੀ
ਭਾਈ ਕੋਈ ਥੋੜਾ ਤੋੜਿਆ ਤਾਂ
ਓਟਸ ਆ, ਆਹ ਪਵਾ ਲਈ ਫਿਰ ਸੀ ਭੁੱਲ ਲੋਟ ਆ ਇਹ
ਬਹੁਤ ਲੋਟ ਆ, ਵਧੀਆ ਬਾਈ ਦਾ।
ਵੀ ਆਪਾਂ ਤੁਹਾਨੂੰ ਪਤਾ ਹੀ ਹੈ ਜੀ ਕਿਸਾਨ ਬੀਜ ਭੰਡਾਰ ਤੋਂ। ਹੋਰ ਕਾਇਮ ਆ ਬਈ?
ਹਾਂ ਵਧੀਆ, ਤੁਸੀਂ ਦੱਸੋ ਠੀਕ ਹੋ?
ਵਧੀਆ ਵਧੀਆ,
ਵਧੀਆ ਜਵੀ ਪੂਰੀ ਲਾ ਕੇ ਦੇਖੋ ਵਧੀਆ। ਹਾਂ ਹਾਂ ਪਤਾ ਮੈਨੂੰ ਤਾਂ ਹੀ ਤੁਹਾਨੂੰ ਵਧੀਆ ਦਿੰਦੇ ਕਹਿਣ ਦੀ ਲੋੜ ਨਹੀਂ ਹੈਗੀ।
ਬਸ ਇੱਥੋਂ ਹੀ ਜਾਂਦਾ ਬੀਜ ਤਾਂ ਤੈਨੂੰ ਪਤਾ ਹੀ ਆਪਣਾ। ਹਾਂ,
ਬੇਫਿਕਰ ਹੋ ਕੇ ਲਾ ਲਓ।
ਦਿਆ ਕਰੋ ਵੀਰੇ ਬਾਈ ਨੂੰ ਮੌਕਾ, ਇੱਥੋਂ ਲੈ ਕੇ ਜਾਇਆ ਕਰੋ ਜਵੀ। ਜਮਾ ਆੜ ਆੜ ਵਰਾਇਟੀਆਂ ਹੈਗੀਆਂ ਨੇ ਜਵੀਆਂ ਦੀਆਂ, ਹੁਣ ਰੁੱਤ ਚੱਲ ਪਈ ਅਸੀਂ।
ਸਾਰੀਆਂ ਵੈਰਾਈਟੀਆਂ ਮਿਲ ਜਾਣਗੀਆਂ, ਬਰਸੀਨਾ ਬਰਸੂਨਾ ਸਾਰਾ ਕੁਛ।
ਹਾਂ, ਬਾਈ ਕੋਲੋਂ ਜਿਹੇ ਜੀ ਮਰਜ਼ੀ ਬਰਸੀਨ ਲੈ ਲਓ, ਜਵੀ ਲੈ ਲਓ, ਆੜ ਆੜ ਰੇਟ ਨੇ। ਠੀਕ ਆ ਬਾਈ, ਜੈ ਜੀ।
ਮੱਖਣ ਘਰ ਆਈ ਘਰ ਰੋਕਣ ਘੋੜਾ ਚਟਾਲਾ ਸਾਰਾ ਹੁੰਦਾ।
ਹਾਂ, ਬਸ ਅਸੀਂ ਆਪਦੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਦਿਆ ਕਰੋ ਯਾਰ ਸੇਵਾ ਦਾ ਮੌਕਾ, ਬਾਈ ਤੋਂ ਪਹੁੰਚਿਆ ਕਰੋ।
ਹਾਂ।
ਚੱਕੋ ਇਹਨਾਂ ਦੇ ਲੈਣੇ ਫਿਰ ਕਿਸਾਨ ਬੀਜ ਭੰਡਾਰ ਦੇ ਮਿੱਤਰੋ। ਮਾਰ ਲਾਤਾ ਹੈ। ਦੇਖਦੇ ਆ ਫਿਰ ਦਵਾਉਣੇ ਆ ਸਿੱਟਾ ਭੋਲੇ ਚਾਚੇ ਤੋਂ। ਚਾਹ ਪਾਣੀ ਦੱਸ ਹੁਣ ਪੀਲਾ ਕੋਟਾ। ਕੱਲ ਨੂੰ ਦੇਖਦੇ ਆ ਫਿਰ ਆਪਾਂ ਬਾੜੀ ਬੂੜੀ ਦਾ।
ਜਾ ਬੱਬੂ ਘਰੇ ਜਾ ਤੂੰ, ਉਹਨੂੰ ਉਹਨੂੰ ਦੇ ਜਾ ਬਾਰੀ।
ਫਿਰ ਕੈਰਮ ਬੋਰਡ ਕੈਰਮ ਬੋਰਡ ਤੇ ਬਾਈ ਖੇਡੇ ਪੂਰਾ, ਤੇ ਉਦੋਂ ਬਾਅਦ ਬਣ ਰਿਹਾ ਪਲਾਨ ਸਾਡਾ ਦੁਸਹਿਰੇ ਦੇਖਣ ਨੂੰ। ਕਿੱਥੇ ਜਾਣਾ ਦੁਸਹਿਰਾ ਦੇਖਣ ਫਿਰ?
ਕਿਤੇ ਮੋਟੂ ਕਿੱਥੇ
ਫਾਉਲ ਕਿੱਥੇ ਆ ਯਾਰ?
ਉਹਦਾ ਮਾਰਨ ਫਾਲ ਹੁੰਦਾ ਤਾਂ ਕਰਤਾ ਹੁਣ।
ਚੱਲੀਏ ਦੁਸਹਿਰਾ ਦੇਖਣਾ?
ਤੂੰ ਤਾਂ ਕਹਿੰਦਾ ਇਹਦੇ ਮਾਰ।
ਇਹਦੇ ਨਹੀਂ ਮਾਰਨਾ, ਇਹਦੇ ਨਹੀਂ ਮਾਰਨਾ ਕਿਹਾ ਸੀ।
ਬਠਿੰਡੇ?
ਲੈ, ਤੂੰ ਆਪ ਹੀ ਮਰਵਾ ਕੇ ਕਹਿੰਦਾ ਇਹਦੇ
ਬਠਿੰਡੇ ਦਾ ਕੀ ਕਰਾਂਗੇ ਯਾਰ?
ਧਰੌਲੇ ਜਾ ਜਾ ਧਰੌਲੇ ਵਗ ਜਾਂਗੇ।
ਮਾਰ, ਆਪ ਹੀ ਕਹਿੰਦਾ ਫਾਉਲ ਆ।
ਧਰੌਲੇ ਠੀਕ ਆ ਫਿਰ।
ਕੌਣ ਜਿੱਤੀ ਜਾਂਦਾ ਕੈਰਮ ਬੋਰਡ ਤੁਹਾਡੇ ਚੋਂ?
ਆ ਚੱਕ ਆਪਣੀ ਡੀਟੀ, ਆ
ਅਸੀਂ
ਤੁਸੀਂ ਜਿੱਤੀ ਜਾਂਦੇ ਹੋ।
ਕਾਲੀ ਜੀ ਚੱਕ ਨਾ।
ਦੇਖਾਂਗੇ।
ਇਹ ਤੋਂ ਬਾਅਦ ਜਾਣਾ ਬਈ ਦੁਸਹਿਰੇ ਤੇ, ਅਸੀਂ ਦੇਖਦੇ ਆਪਣਾ।
ਬਠਿੰਡੇ ਜਾਣਾ ਬਈ ਦੁਸਹਿਰਾ ਦੇਖਣਾ।
ਬਸ ਚੱਲੇ ਅਸੀਂ ਨਹਾ ਕੇ ਦੁਸਹਿਰੇ ਤੇ।
ਬਠਿੰਡੇ ਦਾ ਬਠਿੰਡੇ ਦਾ ਦੁਸਹਿਰਾ ਦੇਖਣ ਜਾਣਾ ਹੈਗਾ।
ਬੈਕ ਸ਼ਾਟ ਤਾਂ ਬਣ ਜਾਣੀ ਯਾਰ।
ਉਹਦਾ ਬਠਿੰਡੇ ਕਹਿੰਦਾ ਯਾਰ ਪਾਪੜਾ ਬਰਨਾਲੇ ਹੀ ਲੋਟ
ਮਾਰੋ ਫੁੱਫੜ ਜੀ, ਬਸ
ਦੱਸ
ਤੈਨੂੰ ਬਣਾ ਕੇ ਧਰੌਲੀ ਲੋਟਾ।
ਤੁਸੀਂ ਦੁਸਹਿਰਾ ਦਿਖਾ ਲਿਓ, ਚਾਹੇ ਕਿੱਥੇ ਦਾ ਵੀ ਦਿਖਾ ਦਿਓ।
ਧਰੌਲੇ
ਆਪਾਂ
ਦਿਖਾ ਦੇ।
ਹੋਰ ਫਿਰ ਅੱਕਾ ਖੜਾ ਦਿਖਾ ਲੈ ਯਾਰ।
ਤਾਂ ਰਾਵਣ ਨੂੰ ਫੂਕਣਾ ਦੇ,
ਕਿੱਥੋਂ ਦਾ ਦਿਖਾਈਏ?
ਕਿਤੇ ਦਾ ਵੀ ਦਿਖਾ ਦਿਓ, ਆਪਾਂ ਨੂੰ ਕੋਈ ਚੱਕਰ ਨਹੀਂ।
ਧਰੌਲੇ ਦਾ ਕਿ ਬਠਿੰਡੇ ਦਾ ਦਿਖਾਈਏ?
ਬਸ ਫੇਰ ਦਿਖਾਵਾਂਗੇ।
ਬਾਈ ਕੋ ਅਗਲਾ ਕਿੱਥੇ ਕਰੋ ਬੋਲਿਆ।
ਲਿਆ ਬਈ ਮੇਰੀ।
ਹੋਰ ਕਹਿੰਦਾ ਫੁੱਫੜਾ ਦਿਖਾ ਲਿਆ, ਪਤਾ ਨਹੀਂ ਹੁਣ ਕਿੱਥੋਂ ਦਾ।
ਐਂ ਥੋੜੀ ਕਿਹਾ, ਐਂ ਕਿਹਾ ਫੁੱਫੜ ਜੀ ਦੁਸਹਿਰਾ ਦਿਖਾ ਦਿਓ, ਕਹਿੰਦਾ ਕਿਤੋਂ ਮੈਂ।
ਉਹ ਕਹਿੰਦਾ ਦਿਖਾ ਲਿਆ, ਕਿੱਥੋਂ ਦਾ ਮਰਜ਼ੀ ਦਿਖਾ ਲਿਆ, ਦਿਖਾ ਕੇ ਲਿਆ ਵਿਚਾਰੇ ਨੂੰ।
ਓਏ ਬਾਹਰ ਚਾਹੀਦੀ ਸੀ ਆਏ।
ਓਏ ਆ ਪਤਾ
ਪੈਪ ਭੌਂਕਿਆ ਕਰੋ ਯਾਰ ਪਹਿਲਾਂ।
ਜਾ ਫਿਰ ਤਿਆਰ ਹੋ ਨਾ ਕੇ ਜਾ ਭੱਜੋ ਜਾ ਓਏ, ਪੜ ਕੇ ਪੁੜ ਕੇ ਬੰਨੂ।
ਤੂੰ ਭੌਂਕਦਿਆ ਕਰ ਪਹਿਲਾਂ। ਨਹੀਂ ਪਏ ਸੀ ਨਾ।
ਕਦੋਂ ਕਿੰਨੇ ਵਜੇ ਹੁੰਦਾ ਦੁਸਹਿਰਾ? ਆਥਣੇ ਹੁੰਦਾ ਸਮਾਂ ਦੀ।
ਚਾਰ ਵਜੇ ਹੁੰਦਾ, ਚਾਰ ਚ ਕੀ ਦੋ ਵੱਜ ਗਏ।
ਹੁਣ ਤੇਰੀ ਓਏ ਇੱਥੇ ਮਾਰੇ ਇੱਥੇ ਕਿੱਧਰ ਆ? ਮੈਨੂੰ ਤਾਂ ਆ ਰਿਹਾ ਪਿਆ।
ਬਸ ਚੱਲਦੇ ਇਹਨਾਂ ਦਾ ਪਹਿਲਾਂ ਹੀ ਗੇੜਾ ਕੜਾ ਕਢਾ ਲਿਆਵਾਂਗੇ ਯਾਰ।
ਤੇਰੀ ਵਾਰੀ ਕੱਟੀ ਗਈ।
ਹੋਰ ਰਾਵਣ ਤਾਂ ਲੱਗ ਗਿਆ,
ਓਏ ਆਏ ਭੌਂਕਦਾ ਜਾਂਗਾ।
ਬਠਿੰਡੇ ਤਾਂ ਦੂਰ ਵਾਲੀ ਯਾਰ,
ਤੀਲ
ਤੇਰੀ ਵਾਰੀ ਕੱਟੀ ਗਈ
ਨਹੀਂ ਜਾਣਾ।
ਕਮਾਨ ਲੈ ਦੀ ਇਹਨਾਂ ਨੂੰ ਦੋਹਾਂ ਮਾਰੋ ਰਾਵਣ ਦੇ ਪਹਿਲਾਂ ਹੀ।
ਭੌਂਕਣੀ। ਪਰ।
ਫਿਰ ਆ ਗਿਆ ਸੀ ਮਿੱਤਰੋ ਚਾਚਾ ਬੀਜਣ ਆਪਣੀ ਜਵੀ। ਅੱਜ ਦਿਨ ਵੀ ਵਧੀਆ ਸੀ ਦੁਸਹਿਰੇ ਵਾਲਾ, ਦਸਵੀਂ ਵਾਲੇ ਦਿਨ ਕੱਖ ਬੀਜਦੇ ਕਹਿੰਦੇ, ਫਿਰ ਆਮ ਹੀ ਰਹਿੰਦੇ ਨੇ ਕੱਖ, ਮੁੱਕਦੇ ਨਹੀਂ। ਬਾਕੀ ਦੇਖਦੇ ਹਾਂ ਕੀ ਬਣਦਾ। ਦੇ ਕੇ ਗੇੜਾ ਜਾ ਪਿਆ ਜਿੰਦਰਾ ਆਪਣਾ। ਜਿੰਦਰੇ ਨਾਲ ਕਿਹਾ ਫਿਰ ਸੀਪੂ ਨੂੰ ਫੋਨ ਕਰਿਆ, ਪਾ ਕੇ ਬੱਟਾਂ ਦੇ ਕੇ ਸੱਟਾ ਜਵੀ ਦਾ ਕੱਖ ਬੀਜ ਦਿਆਂਗੇ। ਫਿਰ ਮਿੱਤਰੋ ਅਸੀਂ ਇੱਕ ਇੱਕ ਬੀਜ ਹੀ ਦਈਏ ਕੱਖ। ਲਾ ਰੋਟੇ ਨੂੰ ਸਮਾਤੀ ਕੈਮਰਾ, ਜਿਵੇਂ ਉਹ ਕਹਿੰਦੇ ਕੈਮਰਾਮੈਨ ਦੀ ਡਿਊਟੀ ਰੋਟੇ ਨੂੰ ਸਮਾਤੀ। ਆਏ ਆ ਵੀਰੇ, ਇਹ ਆ ਸਾਡੀ ਜੱਟ ਲਾਈਫ ਆ। ਬੱਟਾਂ ਦੀ ਐ ਬਣਾ ਦਿਆਂ ਗੱਲ ਉੱਤੇ, ਫਿਰ ਸਗਮਲ ਸੁਗਮਲ ਵੀ ਸੱਟਾ ਦੇ ਹੀ ਦੇਵਾਂਗੇ ਬੀਆਂ ਦਾ। ਫਿਰ ਲੈ ਜਾ ਕਰਿਓ ਬਾਈ ਤੁਸੀਂ ਪਾਲਕ ਪੂਲਕ, ਮੂਲੀਆਂ ਮਾਲੀਆਂ।
ਬਰਸੀ ਜਬੀ ਐ ਸਿੱਟਾ ਦੇ ਕੀ ਬੀਜਾਂਗੇ।
ਜਵੀ ਸੱਟਾ ਦੇ ਕੇ ਬਾਈ ਉਹ ਰੋਟਾਵੇਟਰ ਪਾਇਆ ਖੜਾ, ਮਾਰਦੇ ਉਧਰ ਵੀ ਦਰਸ਼ਕਾਂ ਨੂੰ ਦਿਖਾ ਦੇ।
ਚੈੱਕ।
ਸੱਟਾ ਦੇ ਕੇ ਝੋਲੇ ਲਿਆਂਦੇ ਪਏ ਨੇ, ਬੀ ਪਿਆ ਠੀਕ ਹੈ। ਸੱਟਾ ਦੇ ਕੇ ਚਾਚੇ ਨੂੰ ਕਹਿਤਾ ਆਹੋ ਲਿਆ ਦੇ ਸਰੋਂ ਜੀ ਵਾਢਾਂ ਵਾਲੀ। ਅਸੋ ਸੈੱਲ ਜੇ ਘਟੇ ਹੋਏ ਨੇ ਯਾਰ, ਸਰੀਰ ਔਖਾ ਦਰਸ਼ਕੋ, ਪਰ ਫੇਰ ਵੀ ਜੱਟ ਲਾਈਫ ਆ ਨਾ, ਫਿਰ ਜੱਟ ਲਾਈਫ ਤਾਂ ਫਿਰ ਸਰਦਾ ਨਹੀਂ ਜੱਟਾਂ ਦਾ। ਆਹ ਦਮ ਚੜਦਾ ਐ ਸੀ ਪੁੱਖ ਨਾ, ਇਹ ਉਹਦੇ ਕਰਕੇ ਅਸੀਂ ਭੁੱਖ ਚਰਬੀ ਦੀ ਕਰਕੇ
ਹੋ ਸਕਦਾ ਹਾਂ।
ਮਿੰਟ ਦੀ ਗੇੜਾ ਦਵਾ ਲਿਆ ਮੇਰਾ ਉਹਦੇ ਵਾਲੇ ਬਾਬੇ ਦੇ। ਓਏ ਉਹ ਦੂਜੇ ਲੋਟ ਫਿਰ ਦੇ ਤਾਂ ਮਿੱਤਰੋ ਸੈੱਟਾ ਪਾ ਜਵੀ ਦਾ ਬੀਬੂ ਦਾ ਆਪਾਂ ਪੂਰਾ ਹਿਸਾਬ ਨਾਲ ਪਾਈਦਾ, ਦਿਖਾਵਾਂਗੇ ਬਾਕੀ ਤੁਹਾਨੂੰ ਹਰਿਆ ਹੋਇਆ ਵੀ। ਆਏਂ ਆ ਯਾਰ, ਇਹ ਤਾਂ ਕੰਮ ਉਹਦੇ ਵਾਲੀ ਗੱਲ ਜੱਟ ਨੂੰ ਤਾਂ ਸ਼ੁਰੂ ਤੋਂ ਖੂਨ 'ਚ ਹੀ ਹੁੰਦੇ ਨੇ। ਠੀਕ ਆ ਵੀ ਸਿੱਟੇ ਸੁੱਟੇ ਦੀ ਆਪਾਂ ਗਰਦ ਕੱਢ ਦਈਦੀ ਹੈ ਵੀ ਬੀਜ ਦਾ ਪੂਰਾ ਹਿਸਾਬ ਨਾਲ ਦੇਈਦਾ ਯਾਰ। ਕੋਈ ਦੱਸ ਨਹੀਂ ਸਕਦਾ ਵੀ ਪ੍ਰੀਤ ਨੇ ਸਿੱਟਾ ਦਿੱਤਾ ਕਿ ਕਿਹਨੇ ਦਿੱਤਾ। ਦਿਖਾਊਂ ਤੁਹਾਨੂੰ ਹਰੀ ਹੋਈ ਹੋਈ ਜਵੀ, ਕਿਆ ਬਾਤ ਹੀ ਹੈ। ਕੰਮ ਆਪਾਂ ਸ਼ੌਕ ਨਾਲ ਕਰਦੇ ਹਾਂ ਜਦੋਂ ਕਰਦੇ ਹਾਂ ਬਾਈ, ਕਰੀਏ ਚਾਹੇ ਲੇਟ ਆ, ਹੌਲੀ ਕਰ ਲੈਂਦੇ ਹਾਂ, ਪਰ ਜਦੋਂ ਕਰਦੇ ਹਾਂ ਫਿਰ ਲਵੇ ਲਾਉਣੇ ਵਾਲੇ ਵੀ ਮੰਨਦੇ ਨੇ ਵੀ ਠੀਕ ਆ ਯਾਰ। ਦੇਖੋ ਕਿਆ ਸ਼ੌਂਕ ਨਾਲ ਯਾਰ, ਮਾੜਾ ਮਾੜਾ ਮੁੱਠੀ ਮੁੱਠੀ, ਟਾਈਮ ਚਾਹੇ ਵੱਧ ਲੱਗ ਜੇ ਮਿੱਤਰੋ, ਪਰ ਅਗਲਾ ਕਹੇ ਸਿੱਟੇ ਵਾਲਾ ਵੀ ਵਾਕਈ ਯਾਰ ਆਹ ਸਿੱਟਾ ਕਿਹਨੇ ਦਿੱਤਾ ਬੀਜ ਦਾ। ਮਨਾਉਂਦੇ ਆ ਫਿਰ ਆਪਾਂ ਕੰਮ ਨਾਲ। ਉੱਧਰ ਫਿਰ ਜਗਦੇਵ ਚਾਚਾ ਵੀ ਆ ਗਿਆ ਸੀ ਮਿੱਤਰੋ, ਉਹ ਤੋਂ ਦਵਾਇਆ ਸੈੱਟ ਆਪਾਂ ਸਰੋਂ ਦਾ, ਸਰੋਂ ਬਾਡਾਂ ਵਾਲੀ ਦਾ।
ਬਸ ਕਰ ਲਾਂ ਬੰਦ।
ਚੱਕੋ ਵੀ ਮਿੱਤਰੋ, ਦੇ ਤਾਂ ਸੈੱਟ ਆ ਬਾਈ ਇਹ ਚ ਸਾਰੇ ਚ। ਹੁਣ ਦੇਖਦੇ ਆ ਬਣਾਉਣੇ ਕੀ ਪ੍ਰੋਗਰਾਮ ਆ। ਹੂੰ ਸੱਟਾ ਦੇਤਾ ਜੀ ਮਿੱਤਰੋ ਆਪਾਂ, ਚਾਚੇ ਨੇ ਲੰਘਾਤਾ ਰੋਟਾਵੇਟਰ ਪਾ, ਚਵੀ ਬੀਜੀ ਗਈ ਆਪਣੀ ਆ। ਬੱਟਾਂ ਤੇ ਸਗਮਲਾਂ ਦੇ ਵੀ ਬੂਜੇ ਦੇ ਦਾਂਗੇ, ਇਹ ਵੀ ਲਿਆਵਾਂਗੇ ਮੂਲੀਆਂ ਮਾਲੀਆਂ ਜਿਹੀਆਂ ਹਨਾ ਮਨੇ।
ਹੂੰ ਹੂੰ
ਤੇ ਬਸ ਆਏ ਆ ਵੀਰੇ, ਬਣੀ ਜਾਂਦੀ ਆ ਗੱਲ ਆ। ਹੁਣ ਫਿਰ ਜਾਣਾ ਸੀ ਦੁਸਹਿਰੇ ਤੇ, ਨਹਾਉਣ ਦੀ ਵੀ ਤਿਆਰੀ ਆ। ਹਾਂਜੀ ਮੰਨੇ ਜਾਏਗਾ?
ਹੂੰ ਹੂੰ
ਅਬੇ ਉਹਨਾਂ ਨੂੰ ਲੈ ਕੇ ਜਾਏਗਾ ਜਵਾਕਾਂ ਨੂੰ?
ਹਾਂ ਹਾਂ, ਇੱਕ ਇੱਕ ਨੂੰ ਲੈ ਕੇ ਜਾਊਂਗਾ ਬਸ।
ਆਏ ਆ ਹੈ ਇੱਕ ਨੂੰ, ਸਹਿਜੂ ਨੂੰ। ਮੈਂ ਵੀ ਅੱਜ ਜਵਾਕ ਜਾਏ ਨੇ ਯਾਰ, ਮੈਨੂੰ ਵੀ ਇਹਨਾਂ ਨੂੰ ਦਿਖਾ ਕੇ ਲਿਆਉਣਾ। ਨਹਾਈਏ ਫਿਰ।
ਨਾ ਨਾ।
ਆ ਤਾਂ ਚਾਚਾ ਕਰ ਦਿੰਦਾ।
ਹੂੰ ਹੂੰ।
ਝਾੜਤੀ ਗੱਡੀ ਬਹੁਤ ਇੰਨੀ ਦਾ ਮਾਰਤਾ ਸੀ ਫਿਰ ਕੱਪੜਾ ਗੱਡੀ ਤੇ ਮਿੱਤਰੋ, ਖਾਸੀ ਲਿਬੜੀ ਪਈ ਸੀ, ਕਰਦੀ ਜੀ ਪਈ ਪਈ ਸੀ।
ਸੱਕ ਆਈਆਂ ਉੱਥੇ ਹਾਂ ਮਸਤੂਆਣੇ।
ਸੁਖਜਿੰਦਰ ਨੇ ਨਹੀਂ ਸਕਿਆ ਹੈਗਾ।
ਹਾਂ, ਉਹ ਕਹਿੰਦੀ ਫੇਰ ਸਕੂਗਾ ਕਹਿੰਦੀ।
ਹਾਂ, ਉਹਨੇ ਨਹੀਂ ਜਗ੍ਹਾ
ਕਹਿੰਦੀ ਮਸਤੂਆਣੇ ਸੱਕ ਕੇ ਆਈ ਆ।
ਪੁੱਤ ਇੱਧਰ ਹੀ ਤਾਰ ਦੇ, ਮੈਂ ਕਹਿੰਦੀ ਕਾਹਨੂੰ ਇੰਨੀ ਭੀੜ ਚ ਜਾਣਾ ਹੈ ਨਾ ਵੀ ਕਿਤੇ।
ਵੀ ਇਹ ਇੱਥੇ ਮਾਸੀ।
ਅਸੀਂ ਤਾਂ ਵਗ ਜਾਂਗੇ, ਬਾਕੀ ਤੂੰ ਦੇਖ ਵੀ ਗੱਡੀ।
ਹਾਂ, ਗੂਗਲ ਪੇ ਹੀ ਕਰਾਂਗੇ। ਹਾਂ ਵਧੀਆ ਵਧੀਆ, ਜਮਾ ਚੜ੍ਹਦੀ ਕਲਾ। ਵਧੀਆ ਵਧੀਆ, ਲੋਟ ਹੈ ਲੋਟ ਹੈ।
ਤੇਰੇ ਬਲੌਗ ਜੇ ਮੈਂ ਸਾਰੇ ਦੇਖਦਾ ਹੁੰਦਾ।
ਵਾਹ ਵਾਹ ਓਏ ਵਾਹ, ਧੰਨਵਾਦ ਬਾਈ, ਧੰਨਵਾਦ। ਆ ਵੀ ਪਾਉਂਗਾ, ਆ ਵੀ ਪਾਉਂਗਾ ਬਲੌਗ ਚ। ਹੋਰ ਲੋਟ ਹੈ ਕੰਮ ਕਾਇਮ ਆ? ਕਿਆ ਬਾਤ ਆ ਜੀ ਧਨੌਲੇ ਕੀ ਮਿੱਤਰੋ। ਉਧਰ ਲੱਗਦਾ ਬੰਗੀਰ ਚ ਦੁਸਹਿਰਾ, ਦਿਖਾਉਣੇ ਆ ਤੁਹਾਨੂੰ ਉਹ ਵੀ।
ਗੱਡੀ ਫਿਰ ਆਪਾਂ ਆਪਣੀ ਮਿੱਤਰੋ ਆ ਗੁਰਦੁਆਰੇ ਦੀ ਇਮਾਰਤ ਕੋਲੇ ਇੱਧਰ ਖੜਾ ਗਏ ਸੀ। ਬੁੜੀਆਂ ਨੂੰ ਪਹਿਲਾਂ ਤਾਰ ਗਏ ਸੀ, ਫਿਰ ਤੇਲ ਤੂਲ ਪਵਾ ਕੇ ਮੁੜ ਕੇ ਆਪਾਂ ਗੱਡੀ ਆਹ ਗੁਰਦੁਆਰੇ ਵਾਲੇ ਕੋਲੇ ਇੱਥੇ ਖੜ੍ਹਾਤੀ ਸੀ। ਅਤੇ ਹੁਣ ਚੱਲੇ ਹਾਂ, ਆ ਜਾਓ ਦਿਖਾਉਂਦੇ ਹਾਂ ਤੁਹਾਨੂੰ ਵੀ ਕਿੰਨੀ ਕੁ ਰੌਣਕ ਆ, ਕੀ ਗੱਲਬਾਤ ਆ, ਕਿਵੇਂ ਲੱਗਦਾ ਸਾਡੇ ਧਨੌਲੇ ਦੁਸਹਿਰਾ। ਇਹ ਦੇਖਣ ਲਈ ਬਣੇ ਰਹੋ ਸਾਡੇ ਨਾਲ। ਆਏ ਆ ਬਾਈ ਬੰਗੇਰ, ਇਹ ਆ ਸਾਡੀ ਬੰਗੇਰ, ਬੰਗੇਰ 'ਚ ਲੱਗਦਾ ਸਾਡੇ ਰਾਵਣ ਦਾ ਪੁਤਲਾ। ਠੀਕ ਆ, ਬਹੁਤ ਲੰਮੇ ਸਮੇਂ ਤੋਂ ਇੱਥੇ ਹੀ ਲੱਗਦਾ, ਇੱਥੇ ਹੀ ਮਨਾਇਆ ਜਾਂਦਾ, ਮਤਲਬ ਕਿ ਪਹਿਲਾਂ ਤੋਂ ਹੀ, ਜਦੋਂ ਤੋਂ ਅਸੀਂ ਛੋਟੇ ਛੋਟੇ ਜਿਹੇ ਹੁੰਦੇ ਸੀ।
ਵਧੀਆ ਵਧੀਆ, ਹਾਂ ਹਾਂ, ਵਧੀਆ ਵਧੀਆ, ਚੜ੍ਹਦੀ ਕਲਾ।
ਪਾ ਓਕੇ ਰਿਪੋਰਟ ਆ ਜਮਾ ਦੁਸਹਿਰੇ ਤੇ ਆ ਗਏ।
ਹਾਂ, ਓਕੇ।
ਓਕੇ ਜੀ, ਓਕੇ। ਜੇ ਰੌਣਕ ਦੀ ਗੱਲ ਕਰੀਏ, ਰੌਣਕ ਮਿੱਤਰੋ ਪੂਰੀ ਫੁੱਲ ਹੀ ਸੀ। ਉਹ ਗੁਰਦੁਆਰੇ 'ਤੇ ਸੰਗਤਾਂ ਬਹੁਤ ਐਂ ਦੂਰੋਂ ਤਾਹਾਂ ਖੜ੍ਹੀਆਂ ਸੀ ਉਹ ਇਮਾਰਤ 'ਤੇ ਵੀ ਦੇਖਣ ਲਈ। ਰਸ ਵੀ ਪੂਰਾ ਫੁੱਲ ਹੀ ਹੁੰਦਾ ਮਿੱਤਰੋ।
ਕਿਆ ਬਾਤ ਹੈ ਯਾਰ।
ਹੁਣ ਦੇਖਣ ਲੱਗਿਆ ਮਿੱਤਰੋ ਦੁਸਹਿਰੇ, ਅੱਗੇ ਤਾਂ ਬਸ ਕਿਹੜਾ ਦੁਸਹਿਰਾ ਦੇਖਦੇ ਅਸੀਂ। ਅੱਗੇ ਤਾਂ ਨਸ਼ਾ ਨੁਸ਼ਾ ਕਰਕੇ ਜਾਂ ਤਾਂ ਆਪਦੀ ਮੋਟਰ 'ਤੇ ਬੈਠੇ ਹੁੰਦੇ, ਕਦੇ ਰਾਵਣ ਨੂੰ ਤਾਂ ਅੱਗ ਲੱਗਦੀ ਦੇਖੀ ਹੋਈ ਨਹੀਂ ਸੀ। ਠੀਕ ਆ, ਆਹ ਬਾਈ ਅਸਲ ਜ਼ਿੰਦਗੀ ਯਾਰ, ਦੇਖੋ ਇਹਨੂੰ ਹੋਸ਼ ਨਾਲ ਮਾਣੋ ਪੂਰਾ ਯਾਰ।
ਆਓ ਸੀ ਰਾਵਣ ਮਿੱਤਰੋ।
ਇਹ ਬਲੌਗ ਫਿਰ ਆਪਣਾ ਬੜਾ ਡਬਲ ਹੋ ਗਿਆ ਸੀ, ਤਾਂ ਕਰਕੇ ਇਹਦਾ ਆਊਗਾ ਪਾਰਟ ਟੂ ਮਿੱਤਰੋ, ਉਹ 'ਚ ਬਣੇ ਰਹੋ, ਦਿਖਾਵਾਂਗੇ ਅੱਗ ਉੱਗ ਲੱਗਦੀ ਤੁਹਾਨੂੰ ਸਾਰਾ ਕੁਛ।
ਟੀਪੂ ਨੂੰ ਦੇਤੀਆਂ।